ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਕੁ ਦਿਨ ਤਾਂ ਬੱਦਲਾਂ ਨੇ ਹਨਾ ਵੀ ਸੋਹਣੀ ਝੱਟ ਲਵਾਤੀ ਵੀ ਮਸ਼ੀਨਾਂ ਇੱਕ ਦੂਏ ਦੇ ਉੱਤੇ, ਉਹ ਕਹਿੰਦਾ ਮੇਰੇ ਲਾ, ਉਹ ਕਹਿੰਦਾ ਮੇਰੇ ਲਾ। ਬਾਕੀ ਅੱਜ ਮੌਸਮ ਸਾਫ਼ ਹੋ ਗਿਆ, ਕੱਲ੍ਹ ਵੀ ਚਲੋ ਠੀਕ ਰਿਹਾ, ਵਧੀਆ ਮੌਸਮ ਠੀਕ ਤਾਂ ਸਾਫ਼ ਤਾਂ, ਪਰ ਕੱਲ੍ਹ ਮਸ਼ੀਨਾਂ ਚੱਲੀ ਗਈਆਂ ਚਾਰ ਕੁ ਵਜੇ ਤੱਕ ਹਨਾ। ਵੀ ਅੱਜ ਮਸ਼ੀਨਾਂ ਜਿਹਨੂੰ ਵੀ ਫੋਨ ਲਾਉਂਦੇ ਆ ਨਾ, ਜਿਹਨਾਂ ਦੇ ਨੰਬਰ ਆਏ ਹੋਏ ਆ ਕੋਲ ਵੱਢਣ ਵਾਲਿਆਂ ਦੇ, ਫੋਨ ਲਾਈਦਾ, ਹਾਂਜੀ ਸੇਠ ਜੀ ਕਾਟੇ ਨਹੀਂ ਭਈਆ ਵੀ ਨਵੀਂ ਆ ਯਾਰ, ਮੰਡੀ ਮੈਂ ਬਹੁਤ ਨਹੀਂ ਮਿਲਦਾ। ਇਹ ਬੜਾ ਪੰਗਾ ਪੈਂਦਾ ਉਰੇ ਹਨਾ। ਆਪਣੇ ਨਹੀਂ ਜਿਹੋ ਜਿਹਾ ਮਰਜ਼ੀ ਮਾਲ ਹੋਵੇ ਹਨਾ, ਚਾਹੇ ਸੁੱਕਾ ਗਿੱਲਾ, ਪੱਖਾ ਲਾ ਕੇ ਮੱਖੀ ਲੱਗ ਅਗਲੇ ਨੇ ਟਰਾਲੀ 'ਚ ਪਾ ਕੇ ਤੋਰ ਦੇਣੀ। ਇੱਥੇ ਬਈ ਸਾਰਾ ਕੁਛ ਹੈ ਨਾ, ਦਾੜਾ ਹੀ ਇਹਨਾਂ ਨੂੰ ਕਰਨਾ ਪੈਂਦਾ ਵੀ ਨਹੀਂ ਤਾਂ ਰੇਟ ਘਟਾ ਲੈਂਦੇ ਆ ਉਰੇ ਬਾਣੀਏ। ਉਹਦੇ ਚੱਕਰ 'ਚ ਵਿਚਾਰੇ ਜ਼ਿਮੀਂਦਾਰਾਂ ਨੂੰ ਲਾਲਚ ਹੁੰਦਾ ਹਨਾ ਵੀ ਛੇ ਮਹੀਨੇ ਜਿੱਥੇ ਹੋਰ ਫਸਲ ਖੜ੍ਹੀ ਆ ਤਾਂ ਪੰਜ ਚਾਰ ਦਿਨ ਹੋਰ ਖੜ੍ਹ ਜੂਗੀ ਤਾਂ ਰੇਟ ਵਧੀਆ ਮਿਲ ਜੂਗਾ ਹਨਾ। ਬਾਕੀ ਤੁਹਾਨੂੰ ਪਤਾ ਹੀ ਆ ਵੀ ਬੱਦਲ ਪੈ ਜਾਂਦਾ ਯਾਰ ਹਨਾ, ਫਿਰ ਉਹ ਤਾਂ ਕਿਤੇ ਵੀ ਹੋਵੇ, ਚਾਹੇ ਪੰਜਾਬ ਦੇ ਵਿੱਚ ਹੋਵੇ ਜਾਂ ਹਰਿਆਣੇ ਦੇ ਵਿੱਚ ਹੋਵੇ ਜਾਂ ਐਮਪੀ ਦੇ ਵਿੱਚ ਹੋਵੇ, ਮਹਾਰਾਸ਼ਟਰ ਦੇ ਵਿੱਚ ਹੋਵੇ, ਵੀ ਫਿਰ ਕੋਈ ਨਹੀਂ ਖੜ੍ਹਦਾ ਹੈਗਾ, ਫਿਰ ਨਾ ਹੀ ਕੋਈ ਕਿਸੇ ਦਾ ਪੱਕਾ ਗਾਹਕ ਆ ਹਨਾ। ਬਾਕੀ ਕੱਲ੍ਹ ਦਾ ਸਾਡੇ ਟਰੈਕਟਰ ਦਾ ਤੁਹਾਨੂੰ ਦਿਖਾਇਆ ਤਾ ਨਾ ਵੀ ਜਿਹੜਾ ਨੁਕਸਾਨ ਕਰਿਆ ਟਰੈਕਟਰ ਨੇ, ਇਹਦੀ ਕਈ ਵੀਰਾਂ ਨੇ ਮੈਨੂੰ ਫੋਨ ਵੀ ਲਾਏ ਹਨਾ, ਬਾਹਰੋਂ ਵੀ ਫੋਨ ਆਏ ਵੀ ਵੀਰੇ ਪੰਜਾਬ 'ਤੇ ਆਰਡਰ ਕਰਾ ਲਓ, ਪੰਜਾਬ 'ਤੇ ਆਰਡਰ ਕਰਾ ਲਓ। ਬਈ ਆਰਡਰ ਤਾਂ ਪੰਜਾਬ 'ਤੇ ਆ ਨਾ, ਹੁਣ ਵੀ ਚਲੋ ਕਰਵਾਈ ਆ ਅਸੀਂ। ਪਹਿਲਾਂ ਸ- ਤੁਹਾਨੂੰ ਪਤਾ ਹੀ ਆ ਨਾ ਵੀ ਜੇ ਕੰਮ ਖੜ੍ਹਦਾ ਬਾਈ ਫਿਰ ਤਾਂ ਬੰਦੇ ਦੇ ਅੱਖਾਂ ਮੂਹਰੇ ਹਨੇਰਾ ਹੀ ਆ ਜਾਂਦਾ, ਸਿੱਧੀ ਗੱਲ ਆ ਜਿਹੜੀ। ਜਦੋਂ ਮੰਨ ਲਓ ਕੋਈ ਚੀਜ਼ ਊਂ ਮਸ਼ੀਨ ਖੜ੍ਹੀ ਰਹੇ ਕੰਮ ਨਾ ਹੋਵੇ, ਉਹ ਬੰ- ਪਤਾ ਲੱਗ ਜਾਂਦਾ ਚੱਲੋ ਝ- ਚੱਲੀ ਜਾਂਦੀ ਆ। ਪਰ ਜਿਹੜਾ ਸਿਸਟਮ ਇਹ ਆ ਨਾ, ਜਦੋਂ ਚੱਲਦੇ ਕੰਮ ਦੇ ਵਿੱਚ ਕੋਈ ਬ੍ਰੇਕ ਡਾਊਨ ਆ ਜਾਵੇ ਫਿਰ ਬਾਈ ਬੜਾ ਦੁੱਖ ਲੱਗਦਾ ਹਨਾ। ਬਾਈ ਪਰਸੋਂ ਦੀ ਸਾਡੇ ਤਾਂ ਰੋਟੀ ਨਹੀਂ ਅਸੀਂ ਚੱਜ ਨਾਲ ਖਾਧੀ, ਰਾਤ ਨੂੰ ਅਸੀਂ ਕਦੇ ਉੱਧਰ ਨੂੰ ਭੱਜ ਜਾਂਦੇ ਹਾਂ, ਕਦੇ ਉੱਧਰ ਨੂੰ ਭੱਜ ਜਾਂਦੇ ਹਾਂ। ਫਿਰ ਅਸੀਂ ਉੱਧਰ ਸਲਾਹ ਫੋਰਮੈਨ ਨੇ ਵੈਲਡਿੰਗ ਦਾ ਬਹੁਤ ਤਕੜਾ ਕਾਰੀਗਰ ਹੈ, ਕਹਿੰਦਾ ਮੈਂ ਵੀ ਵੈਲਡਿੰਗ ਕਰਕੇ ਨਾ ਵੀ ਖੜਾ ਲੈਣੀ। ਵੈਲਡਿੰਗ ਦਾ ਬਈ ਟਰਾਲੀਆਂ ਟਰੂਲੀਆਂ ਆਪੇ ਤਿਆਰ ਕਰੀਆਂ ਸਾਰੀਆਂ ਹਨਾ, ਵੀ ਵੀ ਮੈਂ ਖੜਾ ਲੈਣੀ। ਚੱਲ ਵੈਲਡਿੰਗ ਕਰੀ, ਕਰਨੇ ਤੋਂ ਬਾਅਦ ਯਾਰ ਉਹ ਪਾਈ ਵਿੱਚ ਭਰਾਵਾ ਕੱਸਦੇ ਕੱਸਦੇ ਉਹ ਫੇਰ ਟੁੱਟ ਗਈ। ਇਹ ਕਹਿੰਦਾ ਵੀ ਫੇਰ ਟੁੱਟ ਗਈ, ਮੈਨੂੰ ਕਹਿੰਦਾ ਚੱਲ ਚੱਲੀਏ, ਮੈਂ ਕਿਹਾ ਚੱਲ। ਅਸੀਂ ਏਜੰਸੀਆਂ ਦੇ ਵਿੱਚ ਘੁੰਮ ਘੁਮਾ ਕੇ ਸਾਰੇ ਸ਼ੋਅਰੂਮਾਂ ਦੇ ਵਿੱਚ ਇੱਕ ਰਾੜ ਮਿਲੀ, ਉਹਦਾ ਜਾਣੀ ਥੋੜ੍ਹਾ ਜਿਹਾ ਇੱਕ ਕੈਪਸੂਲ ਜਿੱਥੇ ਚੱਲਦੇ ਪੈਂਦੇ ਹੁੰਦੇ ਆ ਨਾ ਗੇਅਰ ਰੋਕਣ ਤੋਂ, ਡਬਲ ਗੇਅਰ ਤੋਂ, ਉਹ ਕੈਪਸੂਲ ਦਾ ਥੋੜ੍ਹਾ ਜਿਹਾ ਖਾਂਚਾ ਆਊਟ ਤਾ। ਇਹ ਕਹਿੰਦਾ ਚੱਲ ਆਪਾਂ ਇਹਨੂੰ ਗ੍ਰਾਈਂਡਰ ਕਰ ਰਗੜ ਕੇ ਨਾ ਥੋੜ੍ਹਾ ਜਿਹਾ ਪਰਾਂ ਨੂੰ ਖਿਸਕਾ ਲੈਂਦੇ ਹਾਂ। ਕੱਲ੍ਹ ਉਹਨੂੰ ਬਾਈ ਘੱਟੋ ਘੱਟ ਵੀ ਅੱਠ ਦਸ ਵਾਰ ਪਾ ਕੇ ਹੈ ਨਾ ਕੱਢੀ ਹੋਣੀ ਆ। ਕੱਢਣ ਤੋਂ ਬਾਅਦ ਜਦ ਨਾ ਹੀ ਲੋਟ ਆਈ, ਸਾਰਾ ਕੁਝ ਓਕੇ ਹੋ ਗਿਆ, ਬਸ ਜਿਹੜਾ ਗੇਅਰ ਆ ਇੱਕ ਥੋੜ੍ਹੀ ਜਿਹੀ ਨਿਊਟਰਲ ਦੇ ਵਿੱਚ ਹੈ ਨਾ ਗੜਰ ਦੀ ਆਵਾਜ਼ ਆਉਣ ਲੱਗ ਗਈ, ਆਉਣ ਲੱਗੀ। ਉਹਨੂੰ ਦੇਖਦੇ ਦੇਖਦੇ ਬਾਈ ਰਾਤ ਫੇਰ ਭੋਪਾਲ ਦਾ ਮੂਡ ਬਣਾ ਲਿਆ। ਰਾਤ ਭੋਪਾਲ ਦਾ ਮੂਡ ਬਣਾ ਕੇ ਪੈ ਗਏ ਵੀ ਸਵੇਰੇ ਭੋਪਾਲ ਤੋਂ ਜਾ ਕੇ ਲੈ ਕੇ ਆਉਣੇ, ਚਾਹੇ ਕੁਛ ਹੋ ਜਾਵੇ, ਭੋਪਾਲ ਮਿਲਣੀ ਆ ਕਹਿੰਦੇ ਇਹ। ਚਲੋ ਇੱਥੇ ਕਰਦੇ ਕਰਾਉਂਦੇ ਰਾਤ ਇਹਨੇ ਫੇਰ ਵੈਲਡਿੰਗ ਕਰ ਲਈ। ਅੱਜ ਵੈਲਡਿੰਗ ਕਰਕੇ ਬਾਬੇ ਦੀ ਮਿਹਰ ਕਾ ਸੁੱਖ ਸ਼ਾਂਤੀ ਨਾਲ ਹਨਾ, ਵਧੀਆ ਐਨ ਫਿਟਿੰਗ ਵੀ ਹੋ ਗਈ, ਗੇਅਰ ਗੂਰ ਐਨ ਓਕੇ ਹੋ ਗਏ। ਹੁਣ ਟਾਪੇ ਟੂਪੇ ਉਹਦੇ ਪੈਰ ਪੂਰ ਦਾਨ ਲੱਗੇ ਹੋਏ ਲਾਉਣ, ਉਹਦੇ ਕਰਕੇ ਥੋੜ੍ਹਾ ਜਿਹਾ ਹਨਾ ਵੀ ਸਾਰੇ ਵੀਰਾਂ ਨੇ ਬਹੁਤ ਵਧੀਆ ਰਾਏ ਦਿੱਤੀ ਹੈ ਨਾ ਬਾਈ ਰਾੜ ਨਵੀਂ ਲਿਆਓ। ਬਾਕੀ ਇੱਧਰ ਮਹਿੰਦਰਾ ਦਾ ਅਰਜਨ ਟਰੈਕਟਰ ਆ ਨਾ ਜਿਹੜਾ, ਬਹੁਤ ਘੱਟ ਆ। ਸ਼ੋਰੂਮ ਵਾਲੇ ਕਹਿੰਦੇ ਸਾਡਾ ਤਾਂ ਵੀ ਕੋਈ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਅੱਧਾ ਟਰੈਕਟਰ ਹੋਊਗਾ ਵੀ ਨਹੀਂ, ਸਾਡਾ ਮਹਿੰਦਰਾ ਦਾ ਟਰੈਕਟਰ ਆ ਜਿਹੜਾ ਇਹ ਦੂਏ ਆਪਣੇ ਮਹਿੰਦਰਾ ਕੰਪਨੀ ਹੈ ਤਾਂ ਕਿਸੇ ਵੀ ਹੈ ਨਾ, ਮਹਿੰਦਰਾ ਆਪਾਂ ਚਾਰ ਸੌ ਪਝੱਤਰ ਪਚਾਸੀ ਇਹ ਜ਼ਿਆਦਾ ਵਿਕਦੇ ਆ ਵੀ ਅਰਜਨ ਨੋਵੋ ਨੂਵੋ ਸਾਡੇ ਇੱਥੇ ਬਹੁਤ ਘੱਟ ਲੈਂਦੇ ਆ ਲੋਕ। ਬਾਕੀ ਹੈਗੀ ਵੀ ਗੱਲ ਇਹੀ, ਜੇ ਕਿਸੇ ਵੀ ਏਜੰਸੀ ਦੇ ਵਿੱਚ ਅਰਜਨ ਟਰੈਕਟਰ ਨਹੀਂ, ਮਹਿੰਦਰੇ ਮੁੰਦਰੇ ਹੀ ਖੜੇ ਆ ਸਾਰੇ। ਬਾਕੀ ਉਹਦੀ ਲੱਗੇ ਹੋਏ ਆ ਹੁਣ ਫਿਟਿੰਗ ਕਰਨ। ਪੰਪ ਵਾਲੇ ਸੇਠ ਨੇ ਸਾਡਾ ਤਾਂ ਹਵਾ ਤੇ ਵੀ ਜੁਗਾੜ ਬਾਈ ਵਧੀਆ ਕਰਤਾ। ਛੱਤ ਰਹਿ ਗਈ ਬਸ ਇਹਦੀ, ਛੱਤ ਵੀ ਹੁਣ ਇੱਕ ਅੱਧੇ ਦਿਨ ਚ ਪਾਉਣਗੇ ਬੰਦੇ। ਆਹ ਚਾਦਰਾਂ ਲਾ ਕੇ ਆਲੇ ਦੁਆਲੇ, ਚਲੋ ਵਧੀਆ ਮਾਲਕ ਨੇ ਕਰਤਾ ਸਾਡੇ ਵਾਸਤੇ ਨਾ ਵੀ ਚਲੋ ਮੀਂਹ ਕਣੀ ਦੇ ਵਿੱਚ ਵਾਛੜ ਬੂਛੜ ਤੇ ਬਾਕੀ ਤਰਪਾਲ ਤਰਪੂਲ ਪਾ ਕੇ ਇਹਨੂੰ ਕਰਾਂਗੇ ਸੈੱਟ। ਚਾਹ ਰੱਖੀ ਦੀ ਚਾਚੇ ਨੇ ਉਰੇ, ਚਾਹ ਪੀ ਲਈਏ, ਮੋਬਾਈਲ ਪਾ ਲਈਏ ਜੇਬ 'ਚ, ਕਾਪੀ ਪੈਨ ਬਿਸਤਰੇ ਦੇ ਵਿੱਚ। ਆਓ ਵੀ ਮੁੰਡਿਓ, ਕਿੱਦਾਂ ਉਹ ਫੋਰਮੈਨ ਹੋ ਗਈ ਲੋਟ? ਵੈਲਡਿੰਗ ਕਰਕੇ ਚਲਾਤੀ ਜੀ ਉੱਪਰ ਨੇ ਇੱਕ ਨੇ। ਇਹਦਾ ਬਾਈ ਬੜੀ ਮੁਸ਼ਕਲ ਗਾ ਸਾਨੂੰ ਆਹ ਰਾੜ ਵੀ ਮਸੀਂ ਲੱਭੀ ਆ। ਕੱਲ ਵੀ ਅਸੀਂ ਏਜੰਸੀ ਦੇ ਵਿੱਚ ਲੈ ਕੇ ਗਏ, ਫਿਰ ਵੀ ਸਾਲੀ ਦਾ ਫਰਕ ਰਹਿ ਗਿਆ ਇਹਦਾ। ਆਹ ਪਈ ਆ, ਆਹ ਥੋੜੇ ਜਿਹੇ ਕੈਪਸੂਲ ਜਿਹੇ ਨਾ ਜਿਹੜੇ ਤੇ ਗੋਲੀ ਪੈਂਦੀ ਹੁੰਦੀ ਆ, ਟੱਕ ਥੋੜੇ ਖੋਲ ਕੇ ਪਾਏ ਤੇ ਇਹ ਵੀ ਸੈੱਟ ਨਹੀਂ ਆਈ, ਮੈਂ ਕਰਤੀ ਫਿਰ ਇਹ। ਤਿੰਨ ਸੌ ਦੀ ਰਾੜ ਨਹੀਂ, ਤੀਹ ਪੈਂਤੀ ਹਜ਼ਾਰ ਦਾ ਨੇ ਨੁਕਸਾਨ ਕਰਤਾ ਸਾਡਾ।
ਛੱਡੀ।
ਹੁਣ ਫਿਟਿੰਗ ਹੋ ਗਈ ਓਕੇ। ਫੋਰਮੈਨ ਚਲਾ ਕੇ ਦੇਖ ਲਿਆ ਹੁਣ?
ਹਾਂ, ਖਾਲੀ ਤਾਂ ਚਲਾ ਲਿਆ, ਠੀਕ।
ਓਕੇ ਆ ਹੁਣ ਪੈਂਦਾ ਗੇਅਰ ਓਕੇ।
ਆਪਣੇ ਐਲ ਰਾੜ ਲੈ ਲੰਬੇ। ਰੁਕ ਜਾ, ਹੱਥ ਤਾਂ ਨਹੀਂ ਕਿੰਨਾ ਬੰਦ ਦਾ ਦੋ ਤਾਂ ਰਹਿ ਗਈ ਉਹਦਾ।
ਹਾਂ, ਇਹਦਾ ਵੈਲਡਿੰਗ ਵੀ ਨਹੀਂ ਹਿਲਦੀ, ਚੱਲੀ ਜਾਣਾ ਉਹਨੇ।
ਦੋ ਨੰਬਰ ਤੇ ਪਊਗਾ ਪਰੇ ਚੱਕ ਤਾਂ ਨਹੀਂ।
ਹੁਣ ਉਹਨੂੰ ਕਾਲੇ ਨੂੰ ਕਹਿ ਤਾ ਵੀ ਉਹ ਭੇਜ ਦੇ ਰਾੜ, ਇਹ ਮੰਗਾ ਕੇ ਰੱਖ ਲੈਂਦੇ ਕੋਲ, ਹੈ ਕਿ ਨਹੀਂ?
ਹਾਂ ਗਾ ਉਹ
ਜੇ ਕੋਲ ਸਮਾਨ ਪਿਆ ਉਹ ਬੰਦਾ ਚੱਕ ਕੇ ਇੱਕ ਫਿੱਟ ਕਰਨ ਨੂੰ ਖੋਲਣ ਨੂੰ ਤਾਂ ਕੁਛ ਨਹੀਂ, ਦੋ ਘੰਟੇ ਲੱਗਦੇ ਆ, ਹੈ ਕਿ ਨਹੀਂ? ਪਾ ਕੇ ਬੰਦਾ ਪਰੇ ਕਰਦਾ।
ਬਾਈ ਗੁਰਵਿੰਦਰ, ਅਸੀਂ ਪੈਰ ਵਾਲੀ ਦੇ ਜੀ।
ਬਾਕੀ ਮੌਸਮ ਅੱਜ ਸਾਫ਼ ਹੋ ਗਿਆ ਪੂਰਾ, ਬੱਦਲਬਾਜੀ ਦੀ ਜਿਹੜੀ ਹੈ ਨਾ ਸਾਰੀ ਚੱਕੀ ਗਈ। ਹੁਣ ਤਾਂ ਐਨ ਧੁੱਪ ਨਿਕਲੀ ਪਈ ਆ। ਮਸ਼ੀਨਾਂ ਇੱਥੇ ਜਿਹੜੇ ਪਿੰਡ 'ਚ ਆਪਾਂ ਵੱਢਦੇ ਹੁੰਦੇ ਆ ਨਾ ਪਿੱਛੇ ਸੋਆਬੀਨ, ਉਹਨਾਂ ਦੇ ਹਜੇ ਕੰਮ ਇੱਕ ਅੱਧੇ ਦਿਨ 'ਚ ਉਹਨਾਂ ਦਾ ਕੰਮ ਚੱਲ ਜਾਣਾ। ਉਹਦੇ ਬਾਅਦ ਨਾ ਫਿਰ ਆਪਾਂ ਆਪਣਾ ਏਰੀਆ ਜਿਹੜਾ ਉਹਨੂੰ ਫਿਰ ਕਵਰ ਕਰ ਲਾਂਗੇ। ਲਓ ਜੀ ਬਾਈ, ਕਰਕੇ ਫਿਟਿੰਗ ਟਰੈਕਟਰ ਦੀ ਲਿਆਂਦਾ ਅੱਜ ਕਰਮ ਵਾਲਾ ਅਰਜਨ ਬੈਲੀ।
ਆਹ ਲਾਣ ਆ, ਆਪਾਂ ਹੀ ਵੱਢ ਕੇ ਗਏ ਤੇ ਨਾ, ਇਹ ਵਧੀਆ ਲਾਣ ਆ। ਇਹਦੇ ਵਿੱਚ ਵੀ ਹੈ ਤਾਂ ਦੋ ਕੁ ਵਿੱਘਿਆਂ ਦਾ ਹੀ ਖੇਤ ਆ, ਮੈਂ ਕਿਹਾ ਚੱਲ ਨੇੜੇ ਦਾ ਨਾ ਚੈੱਕ ਹੋ ਜਾਊਗਾ ਨਾਲੇ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੇ। ਅਰਜਨ ਝੋਟਾ, ਆਹ ਕੰਮ ਬਹੁਤ ਹੁੰਦਾ ਉਰੇ। ਪੱਥਰ ਹੋਣਾ ਕਿਤੇ ਬਰੀਕ ਹੈ ਨਾ, ਲਾਣ ਦੇ ਉੱਪਰ ਪੱਥਰ ਪਤਾ ਨਹੀਂ ਕਿੱਕਣ ਰੀਲ ਪੱਥਰ ਚੱਕ ਕੇ ਦੇ ਦਿੰਦੀ ਆ ਵਿੱਚ। ਕੱਲ ਆਪਣੇ ਕੰਪਨੀ ਵਾਲਿਆਂ ਦਾ ਫੋਨ ਆਇਆ ਤਾ ਬਾਈ, ਵਿਸ਼ਵਕਰਮਾ ਵਾਲਿਆਂ ਦਾ ਹਨਾ। ਉਹਨਾਂ ਨੇ ਕਿਤੇ ਮਸ਼ੀਨ ਦੇਖੀ ਹੋਣੀ ਚੱਲਦੀ ਆਪਣੀ ਵੀਡੀਓ ਦੇ ਵਿੱਚ, ਤਾਂ ਕਹਿੰਦੇ ਜਿਹੜੀ ਤੁਸੀਂ ਸਤਾਰਾਂ ਦੀ ਪੁਲੀ ਪਾਈ ਆ ਨਾ, ਵੀ ਚੌਦਾਂ ਦੀ ਪੁਲੀ ਪਾਓ। ਦੇਖ ਲਓ ਬਾਈ, ਇੰਨੀ ਸਰਵਿਸ ਵਧੀਆ ਨਾ ਵਿਸ਼ਵਕਰਮਾ ਵਾਲਿਆਂ ਦੀ, ਦਿੜਬੇ ਵਾਲਿਆਂ ਦੀ। ਨਾਲੇ ਚਲੋ ਪੁਰਾਣੀ ਮਸ਼ੀਨ ਲਈ ਆ ਬਾਈ ਇੱਕੀ ਮਾਡਲ। ਇਹ ਵੀ ਕੱਲ ਫੋਨ ਲਾਇਆ, ਕਹਿੰਦੇ ਕੋਈ ਗੱਲ ਨਹੀਂ, ਸਾਡੀ ਗੱਡੀ ਐਮਪੀ ਦੇ ਵਿੱਚ ਹੀ ਆ, ਵੀ ਅਸੀਂ ਪਹੁੰਚਦੀ ਕਰਾਂਗੇ ਨਾ ਤੁਹਾਡੇ ਕੋਲੇ, ਜੇ ਪੁਲੀ ਨਹੀਂ ਮਿਲਦੀ ਚੌਦਾਂ ਦੀ ਵੀ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ। ਬਹੁਤ ਵਧੀਆ ਬੰਦੇ ਆ ਬਾਈ ਉਹਨੂੰ ਵੀ ਹਨਾ। ਲਾਣ ਦਾ ਚੰਗਾ ਬਹੁਤ ਲਾਣ ਆ, ਇਹਦੇ ਕਰਕੇ ਤਾਂ ਐਤਕੀ ਕਣਕਾਂ ਨਹੀਂ ਪੱਕਦੀਆਂ ਹਨਾ। ਠੰਡ ਪਾਣੀ ਕਣਕ ਨੂੰ ਪੂਰੇ ਲੱਗ ਗਏ, ਜਿਵੇਂ ਆਪਾਂ ਪੰਜਾਬ ਦੇ ਵਿੱਚ ਲਾਉਂਦੇ ਆ। ਅੱਗੇ ਕੀ ਹੁੰਦਾ ਤਾ, ਪਾਣੀ ਕਣਕਾਂ ਨੂੰ ਦੋ ਇੱਕ ਕਿਸੇ ਨੂੰ ਲੱਗਦਾ ਹੀ ਨਹੀਂ ਤਾਂ ਮੀਂਹ ਮੂੰਹ ਦੇ ਨਾਲ ਹੋ ਜਾਂਦੀ ਸੀ ਹਨਾ। ਪਰ ਹੁਣ ਜਿਹੜੇ ਇਹਨਾਂ ਦੇ ਮੈਂ ਕਹਿੰਦਾ ਸਿਸਟਮ ਆ, ਫਾਰਮ ਹਾਊਸ ਤੇ ਆਏ ਆ ਤੂੜੀ ਬਣਾਉਣ, ਇਹ ਫਾਰਮ ਤੇ ਆਏ ਆ ਬਾਈ। ਇਹਨਾਂ ਦੇ ਡੰਗਰ ਆ, ਮੈਂ ਕਹਿੰਦਾ ਪੂਰੇ ਇਹਨਾਂ ਦੇ ਘੱਟੋ ਘੱਟ ਵੀ ਪੈਂਤੀ ਚਾਲੀ ਟਰਾਲੀਆਂ ਚਾਹੀਦੀਆਂ ਇਹਨਾਂ ਨੂੰ। ਹੁਣ ਉਹ ਕੰਮ ਨਹੀਂ ਰਿਹਾ ਹੈਗਾ ਅੱਗੇ ਵਾਲਾ ਹਨਾ, ਵੀ ਐਮਪੀ ਐਮਪੀ ਨਹੀਂ ਰਹੀ ਹੁਣ ਤਾਂ। ਤੁਸੀਂ ਹਿਸਾਬ ਲਾ ਲਓ ਫਸਲ ਦੇ ਮਾਮਲੇ 'ਚ ਵੀ ਹਨਾ ਆਪਣੇ ਬਰਾਬਰ, ਬਾਕੀ ਜਿਹੜੇ ਬਾਜ਼ਾਰਾਂ ਦਾ ਸਿਸਟਮ ਦਾ ਖਾਣਾ ਪੀਣਾ ਹਨਾ ਉਹ ਵੀ ਆਪਣੇ ਬਰਾਬਰ ਹੋ ਗਿਆ, ਲਗਭਗ ਬਰਾਬਰ ਜਿਹੀ ਆ ਨਾ। ਜਿਹੜੇ ਕਹਿੰਦੇ ਬਈ ਐਮਪੀ ਪਿੱਛੇ ਆ, ਪਿੱਛੇ ਨਹੀਂ ਹੈਗੀ ਬਾਈ। ਤੁਸੀਂ ਹਿਸਾਬ ਲਾ ਲਓ, ਆਹ ਦੇਖ ਲਓ ਇੱਧਰ ਡੰਗਰ ਲਾਣੇਦਾਰ ਨੇ ਰੱਖੇ ਹੋਏ, ਔਰ ਸ਼ੈੱਡ ਦੇਖੋ ਕਿੰਨਾ ਟੌਪ ਦਾ ਪਾਇਆ ਹਨਾ, ਸਾਫ ਸਫਾਈ ਆ ਦੇਖੋ ਖੁਰਲੀਆਂ ਦੇ ਵਿੱਚ ਹਰ ਗਾਈਆਂ ਰੱਖੀਆਂ ਹੋਈਆਂ ਬਾਈ, ਸਿੰਗਾਂ ਵਾਲੀਆਂ ਗਾਈਆਂ ਹੁੰਦੀਆਂ ਇੱਧਰ ਹਨਾ। ਆਪਣੇ ਸਿੰਗ ਆਪਾਂ ਦਿਖਾ ਦਿੰਦੇ ਆ, ਸਿੰਗ ਦਿਖਾਉਂਦੇ ਨਹੀਂ ਹੈਗੇ। ਇੱਧਰ ਮੱਝਾਂ ਖੜੀਆਂ, ਵਧੀਆ ਜੁਗਾੜ ਬਣਾਇਆ ਹੋਇਆ ਆ। ਦੇਖ ਲਓ ਖੋਲੀਆਂ ਖਾਲੀਆਂ ਹੀ ਐ, ਮੈਂ ਕਹਿੰਦਾ ਵੀ ਨਜ਼ਾਰੇ ਨਾਲ ਬੰਦੇ ਦੇ ਵਿੱਚ ਘੁੰਮਣ ਨੂੰ ਵਧੀਆ ਜੁਗਾੜ ਬਣਾਇਆ। ਕੱਟੀਆਂ ਵੱਛੀਆਂ, ਇੱਕ ਸਾਈਡ ਮੱਝਾਂ ਇੱਕ ਸਾਈਡ ਗਈਆਂ। ਆ ਦੇਖੋ ਇੱਧਰ ਕੱਟੀਆਂ। ਜਾਣੀ ਆਹ ਨਹੀਂ ਹੈਗਾ ਕੰਮ ਵੀ ਹੁਣ ਪਸ਼ੂਆਂ ਨੂੰ ਵੀ ਨਹੀਂ ਕੋਈ ਪੁੱਛਦਾ ਹਨਾ। ਦੁੱਧ ਦਾ ਤਾਂ ਐਨ ਵਧੀਆ, ਸਫਾਈ ਦੇਖੋ ਕਿੰਨੀ ਆ ਡੰਗਰਾਂ ਥੱਲੇ। ਇੱਧਰ ਵੀ ਖੜੀ ਆ ਮੱਝਾਂ ਦੇ।
दादा, डोर पूरे शौक से रखते हो, डोर पूरे शौक से रखते हो हैं?
हाँ। हम्म।
कितना दूध डालते हो डेयरी में?
अभी तो कम है यार, पहले एक एक कुंटल गया।
अच्छा, एक क्विंटल एक टाइम का।
हाँ,
कितना दूध गैया के सिंग क्यों?
पहले ज्यादा बीस जानवर थे, बीस पहले।
ये गैया कौन सी नस्ल की है?
ये है अपने दोनों से नस्ल वाली है।
ये इनके सिंग क्यों दिखाते नहीं तुम?
हैं?
ये सिंग आते हैं, सिंग दिखाते नहीं इसको।
हाँ, वो नहीं लगा। हम्म।
हमारे तो इसको दिखा देते हैं, बंद कर देते हैं। जब बच्चा होता है ना छोटा सा, तो आते नहीं है ये सिंग।
हाँ हाँ,
कितना भूसा, कितना टैंक चाहिए तुम्हारे को?
जितना तुम डाल दो।
अच्छा, पूरे साल का कोटा पूरा कर दो है।
हाँ,
फिर जमीन देख लो ना कहीं किसी का ले देख लो, पंद्रह बीस बीघा।
देख रहा हूँ मैं, देख रहा हूँ देख रहा हूँ।
हाँ देख लो, बना देंगे।
ये इनका पैंतीस बीघा इनका है, सांसद जी का।
ठीक है जी,
हम्म, पैंतीस बीघा का उनसे बात कर रखी मैंने, बिल्कुल बना देंगे।
बना बना देंगे। हाँ, बाकी अभी भूसा उतरेगा आपको पता चल जाएगा। ਇਹ ਕਹਿੰਦਾ ਡੰਗ ਹਨਾ ਗਾਈਆਂ ਵੀ ਘੱਟ ਹੋ ਗਈਆਂ ਹੁਣ ਤਾਂ, ਨਹੀਂ ਵੀਹ ਪੱਚੀ ਹੁੰਦੀਆਂ ਸੀਗੀਆਂ ਵੀ ਕੁਆਂਟਲ ਦੁੱਧ ਇੱਕ ਟਾਈਮ ਦਾ ਹੁੰਦਾ ਤਾ। ਬਾਕੀ ਸ਼ੈੱਡ ਛੋਟਾ ਵਧੀਆ ਪਾਇਆ ਹੈ ਨਾ। ਉਹ ਉਸਮੇਂ ਕਿਆ, ਉਸਮੇਂ ਵੀ ਡੋਰੀ ਹੈ
नहीं, उसमें सुदाना प्लांट है, सुदाना प्लांट, सुदाना पशु आहार का प्लांट, वो खली गोली वाली।
है वो क्या? अच्छा, खली बनाने का वो भी खुद ही बनाते हो, बाजार से नहीं लाते?
हाँ, बड़ा प्लांट है वो तो।
अच्छा, ਖਲ ਬਣਾਉਣੇ ਵਾਲਾ ਸਿਸਟਮ ਲਾਇਆ ਹੈ। नहीं ਵਧੀਆ लगा तुम्हारा, अच्छा लगा तुम्हारा फार्म, अच्छा लगा।
उधर बना लो उसका, अंदर अंदर घुस जाओ। है नहीं, अंदर चल जाओ, अंदर मशीन मशीनें देखे आओ उधर।
नहीं बढ़िया लगा, एक नंबर लगा। नहीं वो तो हमारे भी रहती हैं, पर आ चीज़ दिखाने वाली थी जो आपकी ना। ये ਤੂੜੀ ਬਾਈ ਸ਼ੈੱਡ ਅਲੱਗ ਬਣਾਇਆ ਹੈ ਨਾ, ਉਹ ਉਧਰ ਭੂਸੇ ਨੂੰ ਬਣਾਇਆ ਸ਼ੈੱਡ, ਟੋਕੇ ਵਾਲੀ ਮਸ਼ੀਨ ਲਾਈ ਹੋਈ ਆ, ਦੇਖ ਕੂਲਰ ਡੰਗਰਾਂ ਨੂੰ ਲਾਏ ਹੋਏ ਆ। ਐ ਨਹੀਂ ਹੈਗੀ ਵੀ ਕਿਸੇ ਗੱਲ ਦੀ ਸਾਂਭ ਨਹੀਂ ਹੈਗੀ ਹੈ ਨਾ। ਚਲੋ ਬਾਕੀ ਵਧੀਆ, ਮਹਾਰਾਜ ਤਰੱਕੀਆਂ ਦੇਵੇ ਸਭ ਨੂੰ। ਅੱਜ ਲਾਤਾ ਆਪਾਂ ਨੇ ਸਿਸਟਮ, ਚਲਾਤੀ ਮਸ਼ੀਨ ਅੱਜ। ਅਰਜਨ ਦੀ ਬੈਲੀ ਦੀ ਖਰਾਬ ਹੋ ਗਈ ਸੀ ਨਾ, ਉਹ ਰਾਡ ਜੀ ਟੁੱਟ ਗਈ ਸੀ, ਉਹਦੇ ਬਾਅਦ ਅੱਜ ਚਲਾਈ ਆ ਮਸ਼ੀਨ। ਪੱਥਰ ਦੇਖ ਕੇ ਚਲਾਉਣਾ ਪੈਂਦਾ ਬਾਈ, ਕਈ ਆ ਐਡੇ ਐਡੇ ਪੱਥਰ ਪਏ ਆ ਵਿੱਚ। ਵੈਸੇ ਐ ਤਾਂ ਹੈ ਨਹੀਂ, ਕਈ ਵਾਰ ਨਾ ਰੋਡ ਪਰ ਰੋਡ ਦੇ ਨਾਲ ਵਾਲਾ ਖੇਤ ਆ, ਰੋਡ ਰੋਡ ਤੇ ਪਿਆ, ਚੱਕ ਕੇ ਅਗਲਾ ਦਾੜ ਦੇ ਕੇ ਵਿੱਚ ਛੱਡ ਦਿੰਦਾ, ਮਾਰਦਾ। ਪਰ ਆਪ ਬਾਈ ਬਹੁਤ ਖਿਆਲ ਰੱਖਣਾ ਪੈਂਦਾ, ਤਾਂ ਹੀ ਤਾਂ ਫੋਰਮੈਨ ਡਰਾਈਵਰ ਨੂੰ ਮਸ਼ੀਨ ਨਹੀਂ ਫੜਾਉਂਦਾ, ਚਾਚਾ ਡਰਾਈਵਰ ਆ ਚੱਕਣ ਵਾਲਾ। ਅੱਜ ਕਿਹਾ ਮੈਂ ਕਿਹਾ ਫੜਾ ਯਾਰ ਇਹਨੂੰ, ਜਿਹੜਾ ਕਲੱਚ ਦੇਣਾ ਪੈਂਦਾ ਨਾ, ਆਹ ਇਹ ਪੁਲੀ ਦਾ ਹੀ ਕਾਰਨ ਆ। ਕੱਲ ਉਹਨਾਂ ਨੇ ਮੈਨੂੰ ਕੰਪਨੀ ਵਾਲਿਆਂ ਨੇ ਵੀ ਇਹੀ ਗੱਲ ਕਹੀ ਆ। ਬਾਕੀ ਕੱਲ ਨੂੰ ਉਹਨਾਂ ਨੇ ਸ਼ਾਇਦ ਅੱਜ ਆਉਣ ਜਾਂ ਕੱਲ ਨੂੰ, ਲੋਕੇਸ਼ਨ ਤਾਂ ਦਿੱਤੀ ਹੋਈ ਆ।
ਹੁਣ ਜਮਾਂ ਹੀ ਬੰਦ ਹੋ ਕੇ ਮਸ਼ੀਨ ਉੱਠ ਗਿਆ ਨਾ। ਰਾਤ ਵੱਢ ਕੇ ਗਏ ਹਜੇ, ਕੱਲ ਕੱਲ ਸ਼ਾਮ ਨੂੰ ਵੱਢੀ ਆ, ਅੱਜ ਤੂੜੀ ਬਸ ਕਾਹਲੀ ਇੰਨੀ ਪਾਈ ਵੀ ਦੀ ਵੀ ਹੁਣੇ ਬਣਾ ਦਿਓ ਬਸ। ਉਹਦੇ ਕਰਕੇ ਹੋ ਜਾਂਦਾ ਨਾ ਬਾਈ, ਇਹਨਾਂ ਨੂੰ ਆਏ ਹੋ ਜਾਂਦਾ ਨਾ ਵੀ ਲਾਣ ਅੱਗ ਉੱਗ ਜਦ ਲੱਗਦੀ ਆ ਹਨਾ, ਫਿਰ ਖਾਸੇ ਜ਼ਿਲ੍ਹਿਆਂ ਦੇ ਜ਼ਿਲ੍ਹੇ ਜਾ ਕੇ ਜਲ ਕੇ ਖੜਦੇ ਆ। ਰੱਬ ਆ ਨਾ ਇਹੋ ਜਿਹਾ ਕੰਮ ਤਾਂ ਕਦੇ ਕਿਸੇ ਦਾ ਕਰਾਵੇ ਨਾ। ਵੀ ਪਿਛਲੇ ਸਾਲ ਇੱਧਰ ਲੱਗੀ ਹੋਈ ਦੇਖੀ ਸੀ ਮੈਂ ਆਪਣੇ, ਪਤਾ ਨੀ ਕਿਹੜਾ ਸ਼ਹਿਰ ਤਾਂ ਉਹ, ਉੱਥੇ ਕਹਿੰਦੇ ਬਿਆਵਰੇ ਕੋਲ ਐਤਕੀ ਦੀ ਉਹ ਗੱਲ ਦੱਸਦੇ ਆ ਵੀ ਅੱਗ ਲੱਗਣ ਗੱਲ ਨਾ ਤਿੰਨ ਸੌ ਵਿੱਘਾ ਪੂਰਾ ਬਿਲਕੁਲ ਸਾਫ਼ ਹੋ ਗਿਆ ਕਹਿੰਦੇ। ਤਾਂ ਹੀ ਉਰੇ ਅੱਜ ਦੇ ਦੋ ਚਾਰ ਦਿਨ ਪਹਿਲਾਂ ਨਾ ਕੰਮ ਇੱਕੋ ਲੱਖ ਤੇਜ਼ੀ ਜਿਹੀ ਫੜੀ ਸੀ। ਅਸੀਂ ਕਿਹਾ ਪਤਾ ਨਹੀਂ ਕਾਹਤੇ ਹਰੀਆਂ ਬਣਾਉਣ ਲੱਗ ਗਏ, ਤਾਂ ਪਤਾ ਲੱਗਿਆ ਕਹਿੰਦੇ ਵੀ ਉਰੇ ਅੱਗ ਲੱਗ ਗਈ ਬਿਆਵਰੇ ਕੋਲ ਨਾ। ਅੱਗ ਲੱਗਣ ਕਰਕੇ ਉਹਦੇ ਨਾਲੇ ਬਿਆਵਰਾ ਹਨਾ ਬਾਈ ਘੱਟੋ ਘੱਟ ਵੀ ਡੇਢ ਦੋ ਸੌ ਕਿਲੋਮੀਟਰ ਆ, ਫੇਰ ਵੀ ਦੇਖ ਲਓ ਤੁਸੀਂ ਇੰਨਾ ਉਹ ਹੋ ਗਿਆ। ਇਹਨਾਂ ਨੂੰ ਕਹਿੰਦੇ ਵੀ ਨਾ ਜੀ ਅਸੀਂ ਤਾਂ ਹੁਣੇ ਬਣਾਉਣੀ ਓ ਬਣਾਉਣੀ ਆ, ਦੋ ਤਿੰਨ ਸੌ ਕਿਲੋਮੀਟਰ ਗਾਹਾਂ ਫਿਕਰ ਖੜੀ ਹੋ ਜਾਂਦੀ ਆ ਬਾਈ। ਫਿਕਰ ਤਾਂ ਆਪੇ ਖੜੀ ਹੋਣੀ ਆ ਨਾ, ਪੁੱਤਾਂ ਵਾਂਗ ਵਾਲੀ ਫਸਲ ਕਿਹਦੇ ਦੇਖ ਹੁੰਦੀ ਆ। ਉਹਦੇ ਕਰਕੇ ਹਜੇ ਕੰਮ ਆ ਜਿਹੜਾ ਵੀ ਕਣਕਾਂ ਐਤਕੀ ਸੁੱਕਦੀਆਂ ਨਹੀਂ, ਪਾਣੀ ਲੱਗੀ ਗਏ ਕਣਕਾਂ ਨੂੰ ਪੂਰੇ ਪਾਣੀ ਲੱਗ ਗਏ। ਉੱਪਰ ਤੇ ਮੌਸਮ ਆ ਜਿਹੜਾ ਹਨਾ, ਦੋ ਦਿਨਾਂ ਮੌਸਮ ਖਰਾਬ ਹੋਇਆ, ਉਹਦੇ ਹੋਣ ਕਰਕੇ ਫੇਰ ਠੰਡ ਹੋ ਗਈ। ਉਹ ਠੰਡ ਨੇ ਸਮਝ ਲਓ ਵੀ ਕਣਕਾਂ ਦਾ ਜਿਹੜਾ ਗੇੜ ਆ ਚੜ੍ਹਿਆ ਪਿਆ ਪੂਰਾ। ਮਸ਼ੀਨਾਂ ਵਾਲੇ ਸਾਰੇ ਹੀ ਇੱਧਰ ਹਜੇ ਨਾਗ ਦੇ ਨੂਗ ਦੇ ਕਨੀ ਵੀ ਜੈਨ ਕਨੀ ਹੈ ਨਾ, ਉੱਧਰ ਹਜੇ ਕੰਮ ਹੁਣ ਜ਼ੋਰ ਦਾ ਚੱਲਿਆ। ਬਸ ਇੱਕ ਦੋ ਦਿਨ ਚ ਇੱਥੇ ਪੂਰੇ ਜ਼ੋਰ ਦਾ ਚੱਲ ਜੂਗਾ। ਜਾਨੂੰ ਜ਼ੋਰ ਦਾ ਚੱਲਣਾ, ਜਾਨੂੰ ਮੈਨੂੰ ਲੱਗਦਾ ਖਤਮ ਹੋ ਜਾਣਾ। ਬਾਕੀ ਆ ਇੰਨੇ ਕੁ ਏਰੀਏ ਦੇ ਵਿੱਚ ਕਣਕ ਦੀ ਆ ਉੱਤੇ ਵਾਲਾ ਪਲਾਟ ਰਹਿ ਗਿਆ ਇੱਕ, ਆਹ ਉਹ ਵੱਢਿਆ ਗਿਆ, ਆਹ ਵੱਢਿਆ ਗਿਆ, ਆਪਣੀ ਮਸ਼ੀਨ ਵੱਢ ਕੇ ਗਈ ਆ ਇਹ। ਆਹ ਉੱਪਰ ਵਾਲਾ ਰਹਿ ਗਿਆ ਇੱਕ ਸਾਹਮਣੇ ਵਾਲਾ, ਇਹ ਵੀ ਇੱਕ ਅੱਧੇ ਦਿਨ ਚ ਆ ਜਾਂਗੇ ਵੱਢਣਾ ਨਾ, ਇਹ ਵੀ ਆਪਣੇ ਬੰਦੇ ਦਾ ਹੀ ਆ। ਵੀ ਵੱਢਣ ਤੋਂ ਬਾਅਦ ਮੈਨੂੰ ਲੱਗਦਾ ਵੀ ਅੱਜ ਕੀ ਕੰਮ ਆ ਜਿਹੜਾ ਠੰਡੇ ਠੰਡੇ ਦੇ ਵਿੱਚ ਨਾ ਥੋੜੇ ਥੋੜੇ ਪਲਾਟ ਆਉਂਦੇ ਆ, ਬਸ ਨਾਲ ਦੀ ਨਾਲ ਮਸ਼ੀਨ ਉੱਕਣੇ ਜਿਹੜੀ ਜਿਹਦੇ ਲੋਟ ਆਉਂਦੀ ਆ ਉਹ ਆਪਣਾ ਜਾ ਕੇ ਵੱਢਿਆ ਆਉਂਦਾ। ਉਹਦੇ ਬਾਅਦ ਆਪਾਂ ਇਹ ਬਈ ਇੱਧਰ ਨੂੰ ਹਨਾ ਮੀਂਹ ਤੇ ਪਹਿਲਾਂ ਪੂਰਾ ਏਰੀਆ ਖੜਾ ਦਾ ਜਦੋਂ ਬੱਦਲ ਜਿਹਾ ਹੋਇਆ, ਬੱਦਲ ਜਿਹਾ ਹੋਣ ਤੋਂ ਬਾਅਦ ਜਾਂ ਗੇੜਾ ਕੱਲ੍ਹ ਮਾਰ ਕੇ ਆਂਦਾ ਗੇੜਾ ਤਾਂ ਬਾਈ ਖਾਸਾ ਹੀ ਏਰੀਆ ਸਾਫ਼ ਹੋਇਆ ਮੈਨੂੰ ਲੱਗਦਾ। ਮੈਂ ਕਹਿੰਦਾ ਦੋ ਕੁ ਦਿਨ ਬੱਦਲ ਜੇ ਹੋਰ ਰਹਿ ਜਾਂਦੇ ਤਾਂ ਪੂਰਾ ਏਰੀਆ ਹੀ ਸਾਫ਼ ਹੋ ਜਾਣਾ ਤਾਂ। ਬਾਕੀ ਮਸ਼ੀਨ ਆਇਆ ਵੀ ਹੈ, ਮਸ਼ੀਨ ਵੀ ਬਾਈ ਬਹੁਤ ਜ਼ਿਆਦਾ ਆਈ ਹੋਈ ਹੈ ਸੀ। ਮਸ਼ੀਨਾਂ ਵੀ ਜਿੱਥੇ ਨਾ ਮੰਨ ਲਓ ਇੱਕ ਅੱਡੇ ਤੇ ਦੋ ਦੋ ਤਿੰਨ ਤਿੰਨ ਮਸ਼ੀਨਾਂ ਖੜੀਆਂ ਹੁੰਦੀਆਂ, ਅੱਗੇ ਐਤਕੀ ਸੱਤ ਅੱਠ ਅੱਠ ਮਸ਼ੀਨਾਂ ਖੜੀਆਂ। ਇੱਧਰ ਨੂੰ ਪਿੰਡਾਂ 'ਚ ਨੂੰ ਤਾਂ ਘੱਟ ਪਤਾ ਲੱਗਦਾ, ਮੇਨ ਰੋਡ ਤੇ ਇੰਨਾ ਮਸ਼ੀਨਾਂ ਖੜੀਆਂ ਵੀ ਗੱਲ ਛੱਡ ਦਿਓ ਤੁਸੀਂ। ਬਾਕੀ ਹਜੇ ਵੀ ਮੇਰੇ ਵੀਰ ਐਮ ਪੀ ਵਾਲੇ ਹਨਾ ਆਉਣ ਨੂੰ ਵੀਡੀਓ ਤੇ ਦੇਖ ਕੇ ਆਪਣੇ ਮੈਨੂੰ ਕਈ ਕਈਆਂ ਨੇ ਫੋਨ ਆਇਆ ਕੱਲ੍ਹ ਪਰਸੋਂ, ਇੱਕ ਪਰਸੋਂ ਚੌਥੇ ਜਿਹੇ ਆਇਆ ਫੋਨ ਕਹਿੰਦਾ ਬਾਈ ਯਾਰ ਐਮਪੀ ਨੂੰ ਮਸ਼ੀਨ ਲੈ ਕੇ ਆਉਣੀ, ਕਿੱਧਰ ਨੂੰ ਲੈ ਗਏ ਉਹ? ਮੈਂ ਕਿਹਾ ਵੀਰਿਆ ਪਹਿਲਾਂ ਹੀ ਇੱਥੇ ਤਾਂ ਬਹੁਤ ਇਕੱਠੀਆਂ ਹੋਈਆਂ ਵੀ ਦੇਖ ਕੇ ਆਈ ਆ ਨਾ ਭਰਾ ਮੇਰਾ, ਪਹਿਲਾਂ ਗੱਡੀ ਤੇ ਗੇੜਾ ਗੂੜਾ ਮਾਰ ਕੇ ਚੱਲ ਜੀ, ਹੋਰ ਨਾ ਇੱਕ ਤਾਂ ਤੂੰ ਲੇਟ ਹੋ ਗਿਆ। ਮੈਂ ਕਿਹਾ ਮਸ਼ੀਨਾਂ ਨੇ ਤਾਂ ਸੌ ਡੇਢ ਡੇਢ ਸੌ ਵਿੱਘਾ ਵੱਢੇ ਫਿਰਦੇ ਆ ਹਨਾ, ਵੀ ਦੇਖ ਕੇ ਆਈ ਮੇਰਾ ਭਰਾ ਬਣ ਕੇ, ਆਏ ਨਾ ਹੋਵੇ ਨਾ ਤੂੰ ਇੱਧਰ ਆ ਜਾਵੇਂ ਗਾਹਾਂ ਵੀ ਪਤਾ ਨਾ ਲੱਗੇ ਬਾਈ ਇਹਨੂੰ ਰਾਹ ਦਾ ਹੀ ਨਹੀਂ ਪਤਾ ਹਨਾ, ਉਹਨੂੰ ਏਰੀਏ ਦਾ ਕੀ ਭੇਤ ਹੋਣਾ ਵੀ ਇਹੋ ਜਿਹੇ ਸਿਸਟਮ ਆ ਅੱਜ ਕੱਲ੍ਹ। ਜਿਹੜੀ ਵੀਡੀਓ ਆ ਨਾ ਜ਼ਿਆਦਾ ਪੈਣ ਲੱਗ ਗਈਆਂ, ਉਹਦੇ ਕਰਕੇ ਅਗਲਾ ਕਹਿੰਦਾ ਯਾਰ ਇਹ ਤਾਂ ਬੜੇ ਪਲਾਟਾਂ 'ਚ, ਬਹੁਤ ਬੜੇ ਪਲਾਟ 'ਚ ਲੱਗੇ ਹੋਏ, ਜਿਵੇਂ ਆਹ ਤੂੜੀ ਵਾਲੀ ਮਸ਼ੀਨ ਆਉਣਾ ਨਾ ਆਪਾਂ ਇੱਥੇ ਲਾ ਲਈ, ਹੁਣ ਇਹ ਨਹੀਂ ਅਗਲੇ ਨੂੰ ਪਤਾ ਵੀ ਇਹਨੇ ਤੇਲ ਵੀ ਖਾਣਾ, ਪੰਦਰਾਂ ਦਿਨ ਬੈਠੇ ਨੂੰ ਵੀ ਹੋ ਗਏ, ਜੇ ਅੱਜ ਇੱਕ ਬੜਾ ਪਲਾਟ ਵੱਢ ਲਿਆ ਤਾਂ ਉਹਦੇ ਵਿੱਚ ਕੀ ਗੱਲ ਹੋ ਗਈ ਹੈ ਨਾ। ਇਹ ਚੀਜ਼ ਬਾਈ ਬਹੁਤ ਘੱਟ ਦੇਖਦੇ ਆ। ਬਾਕੀ ਇੱਥੇ ਆਏ ਆਪਾਂ ਹੁਣ ਦੋ ਤਿੰਨ ਤਿੰਨ ਚਾਰ ਦਿਨ ਬਾਅਦ ਤੇ ਬਾਅਦ ਆਪਾਂ ਇੱਥੇ ਨਾ ਆਪਣਾ ਏਰੀਆ ਜਿਹੜਾ ਇੱਥੇ ਲਾਵਾਂਗੇ, ਇੱਕ ਮਸ਼ੀਨ ਇੱਥੇ ਛੱਡ ਜਾਂਗੇ, ਇੱਕ ਮਸ਼ੀਨ ਆਪਾਂ ਕੱਢਾਂਗੇ ਅੱਗੇ ਅੱਗੇ ਕਿੱਥੇ ਉਹ ਤੁਹਾਨੂੰ ਦਿਖਾਵਾਂਗੇ ਹਨਾ ਵੀ ਜਿੱਥੇ ਲਾਵਾਂਗੇ। ਕਿਉਂ ਇੱਥੇ ਬਾਈ ਦੋ ਮਸ਼ੀਨਾਂ ਦਾ ਕੰਮ ਤਾਂ ਜਿਹੜਾ ਹੁਣ ਆਹ ਦੋ ਚਾਰ ਦਿਨ ਝੁੱਟ ਜੀ ਲੱਗੀ ਆ ਨਾ ਬੱਦਲ ਕਰਕੇ, ਦੋਹਾਂ ਨੇ ਯਾਰ ਦੋ ਸਾਡੀਆਂ ਹੋਰ ਪਤਾ ਨਹੀਂ ਕਿੱਥੇ ਕਿੱਥੇ ਤੇ ਮਸ਼ੀਨਾਂ ਆ ਗਈਆਂ, ਜਾਣੀ ਸਾਰਾ ਏਰੀਆ ਜਿਹਾ ਮੈਨੂੰ ਲੱਗਦਾ ਮੇਨਟੇਨੈਂਸ ਜਿਹਾ ਲਾਇਆ ਮੈਂ ਅੱਜ ਵੀ ਦੋ ਮਸ਼ੀਨਾਂ ਦਾ ਤਾਂ ਔਖਾ। ਹੁਣ ਉਹਦੇ ਇੱਕ ਮਸ਼ੀਨ ਚਲਾਵਾਂਗੇ, ਇੱਕ ਮਸ਼ੀਨ ਆਪਾਂ ਗਾਹਾਂ ਕਰ ਦਾਂਗੇ ਫੁਰਲ ਫੁਰਲ। ਇਹਦਾ ਹੀ ਤਾਂ ਬਸ ਮੈਂ ਫੋਰਮੈਨ ਦੇ ਨਾਲ ਆਇਆ ਤਾਂ ਮੈਂ ਮੈਨੂੰ ਕਹਿੰਦਾ ਵੀ ਕੋ ਨਾਲ ਚੱਲ ਆਪਾਂ ਚਲਾਇਆ ਉਹਨਾਂ, ਮੈਂ ਕਿਹਾ ਚੱਲ। ਬਾਕੀ ਅਸੀਂ ਇੱਕ ਏਰੀਆ ਜਿਹਾ ਦੇਖ ਕੇ ਆਉਣਾ ਤਾਂ ਕਿਸੇ ਦਾ ਖੇਤ ਜਾ ਉਹ ਦੇਖ ਕੇ ਆਉਣਾ, ਮੈਂ ਕਿਹਾ ਚੱਲ ਆਪਾਂ ਚੱਲਦੇ ਆਂ ਵੀ ਆਪਾਂ ਚਾਚੇ ਨੂੰ ਮਸ਼ੀਨ ਫੜਾ ਦਾਂਗੇ, ਚੱਕਣ ਵਾਲੇ ਚਾਚੇ ਨੂੰ। ਉਹਦੇ ਬਾਅਦ ਨਵਾਂ ਬਾਈ ਪਾਈ ਦੀ ਰਾੜ ਨਾ ਵੈਲਡਿੰਗ ਕਰਕੇ ਹੀ ਰਾੜ ਪਾਉਣੀ ਪਈ, ਨਾ ਮਿਲੀ ਰਾੜ ਉਰੇ ਤਾਂ ਆਖਰ ਨੂੰ ਫਿਰ ਰਾਤ ਬੀ ਟਾਈਪ ਬਣਾ ਕੇ ਰਾੜ ਦੇ ਵਿੱਚ ਵੈਲਡਿੰਗ ਕਰਕੇ ਐਨ ਓਕੇ ਦੀ ਰਿਪੋਰਟ ਕਰਕੇ ਪਾਈ ਆ। ਬਾਕੀ ਦੇਖੋ ਹੁਣ ਜੋ ਵਾਹਿਗੁਰੂ ਨੇ ਕਰਮਾਂ ਦੇ ਵਿੱਚ ਲਿਖਿਆ ਹਨਾ। ਟੁੱਟਣ ਦਾ ਬਾਈ ਕੀ ਰੀਜਨ ਆ? ਸਾਰੇ ਮਾਡਲਾਂ ਦੇ ਵਿੱਚ ਨਾ ਪੰਜਾਬ ਦੇ ਮਿਸਤਰੀਆਂ ਕਹਿੰਦੇ ਵੀ ਸਾਰੇ ਮਾਡਲਾਂ ਦੇ ਵਿੱਚ ਕੰਪਲੇਂਟ ਆਉਂਦੀ ਆ, ਜਿਹੜੀ ਨਾ ਫੋਰਿੰਗ ਨੂੰ ਗੁਰਜਿੰਗ ਨਟ ਨੀ ਲੱਗਦਾ ਨਾ ਫੋਰਿੰਗ ਨੂੰ ਆਪਣੇ ਸਤਾਰਾਂ ਨੰਬਰ ਦੇ ਇਹਨੂੰ ਐਲਕੀਆਂ ਲੱਗੀਆਂ ਹੋਈਆਂ, ਉਹ ਸਮਝ ਲਓ ਤੁਸੀਂ ਗੁਰਜਿੰਗ ਆ ਜਿਹੜੀ ਬਸ ਰਾੜ ਦੇ ਆਰ ਪਾਰੇ ਕਰੀ ਹੋਈ ਆ, ਇੰਨੀ ਗੁਰਜਿੰਗ ਲੋੜ ਨਹੀਂ ਹੁੰਦੀ ਹਨਾ। ਗੁਰਜਿੰਗ ਤਾਂ ਮਾੜੀ ਜਿਹੀ ਚਾਹੀਦੀ ਆ ਵੀ ਜਿੱਥੇ ਫੋਰਿੰਗ ਆਪਣੀ ਫਸ ਕੇ ਨਟ ਨੂੰ ਨਟ ਨੂੰ ਭਾਵੇਂ ਲੌਕ ਲੱਗਦਾ ਹੋਵੇ, ਜਿਵੇਂ ਕਮੈਨ ਦੇ ਫੋਰਿੰਗ ਨੂੰ ਨਾ ਨਟ ਲੱਗਦਾ ਹੁੰਦਾ ਤੇਰਾਂ ਨੰਬਰ ਦਾ ਤਿੱਖਾ ਜਿਹਾ, ਉਹ ਚੀਜ਼ ਚਾਹੀਦੀ ਆ। ਇਹਨਾਂ ਨੇ ਕੀ ਆ ਐਡਾ ਐਡੀ ਕੁ ਰਾੜ ਆ, ਐਡੀ ਗੁਰਜਿੰਗ ਕਰੀ ਹੋਈ ਆਰ ਪਾਰ, ਆਰ ਪਾਰ ਹੀ ਸਮਝ ਲਓ ਬਸ ਇੰਨੀ ਕੁ ਰਹਿੰਦੀ ਆ, ਬਸ ਮੰਨ ਲਓ ਸੂਤ ਖੰਡ ਦੀ ਹੋ ਰਹਿੰਦੀ ਆਰ ਪਾਰ ਆਉਣ ਤੇ। ਉਹਦੇ ਕਰਕੇ ਜਦੋਂ ਉੱਥੇ ਝੂਟਾ ਝਾਟਾ ਪੈਂਦਾ ਮੈਂ ਜਦੋਂ ਸਮਝ ਲਓ ਮਾਰਦੀ ਆ ਤੋੜ ਕੇ ਉਹ। ਇਹ ਅਸੀਂ ਪੰਜਾਬ ਫੋਨ ਕਰਿਆ ਕਈ ਮਿਸਤਰੀਆਂ ਨੂੰ, ਉਹ ਕਹਿੰਦੇ ਮਾ ਇਹਨਾਂ ਮਾਡਲਾਂ ਦੇ ਵਿੱਚ ਕੰਪਲੇਂਟ ਆਉਂਦੀ ਉਹ ਆ। ਬਾਕੀ ਇਹ ਇੱਥੇ ਅਰਜਨ ਟਰੈਕਟਰ ਹੈ ਨਹੀਂ, ਉਹਦੇ ਕਰਕੇ ਪਾਰਟਸ ਦੀ ਵੀ ਦਿੱਕਤ ਆਈ। ਚਲੋ ਜੇ ਆਪ ਕਾਰੀਗਰ ਤੇ ਬਾਈ ਹੈ ਨਾ, ਫੋਰਮੈਨ ਨੇ ਵੈਲਡਿੰਗ ਕਰੀ ਐਨ ਚੰਡ ਕੇ ਆ ਚੱਲ ਵੀ ਪਿਆ ਕੰਮ, ਨਹੀਂ ਤਾਂ ਰਾੜ ਜਾਣਾ ਪੈਣਾ ਤਾਂ ਭੋਪਾਲ ਜਾਂ ਇੰਦੌਰ, ਘੱਟੋ ਘੱਟ ਦੋ ਢਾਈ ਸੌ ਕਿਲੋਮੀਟਰ ਇੱਧਰ ਨੂੰ, ਦੋ ਢਾਈ ਸੌ ਕਿਲੋਮੀਟਰ ਇੱਧਰ ਨੂੰ, ਸੀਜ਼ਨ ਲੰਘ ਜਾਂਦਾ ਬਾਈ ਕਈ ਵਾਰੀ ਹਨਾ। ਇਹੀ ਗੱਲ ਵੀ ਕਾਰਾਗਰੀ ਇੱਥੇ ਆ ਕੇ ਕੰਮ ਆਉਂਦੀ ਆ।
ਆਹ ਦੇਖੋ ਨਿਊ ਵਿਸ਼ਵਕਰਮਾ ਤੂੜੀ ਬਾਈ ਇੰਨੀ ਪਸੰਦ ਆ, ਮੈਂ ਕਹਿੰਦਾ ਜ਼ਿਮੀਂਦਾਰਾਂ ਨੂੰ ਰੇ ਮਸ਼ੀਨ ਦੀ ਵੀ ਤੁਸੀਂ ਗੱਲ ਛੱਡ ਦਿਓ। ਜਿਹਦੇ ਵੀ ਤੂੜੀ ਲਾਉਂਦੇ ਆ, ਅਗਲਾ ਐਂ ਕਹਿੰਦਾ ਬਈ ਸਰਦਾਰ ਜੀ ਇਤਨੀ ਟਰਾਲੀ ਬਣਾਉਣੀ ਹੈ, ਇਤਨੀ ਤੂੰ ਵੀ ਬਣਾਉਣਾ। ਬਹੁਤ ਵਧੀਆ ਰੀਪਰ ਤੂੜੀ ਬਣਾਉਂਦਾ ਐਨ, ਮੰਨਿਆ ਪਰਮੰਨਿਆ ਰੀਪਰ ਕਹਿ ਦਈਏ ਆਪਾਂ ਚਾਹੇ ਇਹਨੂੰ, ਹਨਾ। ਬਹੁਤ ਵਧੀਆ ਬੰਦੇ ਬਾਈ, ਬਹੁਤ ਵਧੀਆ ਮਾਲਕਾਂ ਜਿਹੜੇ ਕੰਪਨੀ ਵਾਲੇ, ਬਹੁਤ ਉਹਨਾਂ ਦਾ ਵੀ ਘੈਂਟ ਵਾ ਡੀਲਿੰਗ ਦਾ ਤਰੀਕਾ ਬਹੁਤ ਘੈਂਟ। ਉਹ ਵੀ ਸਰਵਿਸ ਦੇ ਲੋ, ਗੱਡੀ ਖੜੀ ਐਮਪੀ ਦੇ ਵਿੱਚ, ਜਿੱਥੇ ਵੀ ਕੋਈ ਰੀਪਰ ਆਇਆ ਹਨਾ ਦਿੱਕਤ ਆਊਗੀ ਤਾਂ ਉਹ ਦੱਸਣਗੇ। ਆਹ ਢੇਰੀਆਂ ਆਉਂਦੀਆਂ ਨੇ ਜਿੱਥੇ ਇੱਕ ਲਾਣ ਬਾਈ ਹਰਾ, ਹਰੇ ਕਰਕੇ ਪੰਗਾ ਪੈਂਦਾ। ਲਾਣ ਜੇ ਮੰਨ ਲਓ ਸੁੱਕਾ ਹੋਵੇ ਫੇਰ ਕੋਈ ਚੱਕਰ ਨਹੀਂ ਹੈਗਾ, ਫੇਰ ਤਾਂ ਤੁਰੀ ਜਾਂਦਾ। ਜਦੋਂ ਲਾਣ ਦੀ ਕਿਤੇ ਢੇਰੀ ਆਉਂਦੀ ਹੈ ਨਾ ਪਈ, ਜਿਵੇਂ ਉਹ ਢੇਰ ਪਿਆ ਉਹਦੇ, ਆਹ ਢੇਰੀ ਪਈ ਆ, ਇੱਕਣ ਢੇਰੀ ਚੜ੍ਹਦੀ ਹੈ ਨਾ ਜ਼ਿਆਦਾ, ਉੱਥੇ ਮਰਦਾ, ਕਿਉਂ ਆਹ ਲਾਣ ਹਰਾ। ਅਸਲੀ ਤੂੜੀ ਤਾਂ ਲਾਣ ਦੀ ਜਦੋਂ ਬਣਨ ਲੱਗਦੀ ਜਦੋਂ ਇਹ ਲਾਣ ਟੁੱਟਣ ਲੱਗ ਜਾਵੇ ਹਨਾ, ਐਂ ਟੁੱਟਣ ਲੱਗ ਜਾਵੇ, ਮੋੜੇ ਤੇ ਨਾ ਟੁੱਟ ਜਾਵੇ ਜਿਹੜਾ ਐਂ, ਉਹ ਤੂੜੀ ਅਸਲੀ ਹੁੰਦੀ ਹੈ। ਇਹਦਾ ਹਜੇ ਮੁੜਦਾ ਸੁੱਬ ਵੱਟ ਹੁੰਦੇ ਆ ਇਹਦਾ ਹਜੇ। ਚਲੋ ਠੀਕ ਆ ਬਾਈ, ਮਿਲਦੇ ਆ ਜੀ ਕਿਸੇ ਅਗਲੀ ਵੀਡੀਓ। ਤੁਹਾਡੀਆਂ ਸਾਰਿਆਂ ਦੀਆਂ ਅਰਦਾਸਾਂ ਸਦਕਾ ਹਨਾ, ਔਰ ਸਾਰਿਆਂ ਦੀ ਸਲਾਹਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਸੱਜਣ ਮਿੱਤਰਾਂ ਦਾ। ਉਹਨਾਂ ਦੀ ਅਰਦਾਸਾਂ ਸਦਕਾ ਨਾ ਟਰੈਕਟਰ ਆਪਣਾ ਚਾਲੂ ਹੋ ਗਿਆ। ਵੀ ਰਾੜ ਆ ਜਿਹੜੀ ਵੀ ਪਾ ਕੇ ਨਾ ਵੈਲਡਿੰਗ ਕਰੀ ਆ, ਕਰਕੇ ਆਪਣਾ ਕੰਮ ਚੱਲਦਾ ਹੋ ਗਿਆ। ਬਾਕੀ ਸਪੇਅਰ ਆ ਜਿਹੜੀ ਆਪਾਂ ਆਨਲਾਈਨ ਸ਼ਾਮ ਨੂੰ ਅੱਜ ਆਰਡਰ ਕਰ ਦਾਂਗੇ, ਮੰਗਾ ਕੇ ਰੱਖ ਲਾਂਗੇ, ਕਿਤੇ ਲੋੜ ਪਈ ਹੈ ਨਾ ਤਾਂ ਆਪੇ ਪਾ ਲਾਂਗੇ। ਬਾਕੀ ਹੁਣ ਵੀ ਸਾਰਾ ਗੇਅਰ ਆਪੇ ਪੱਟ ਕੇ ਆਪੇ ਫਿੱਟ ਕਰਿਆ ਫੋਰਮੈਨ ਨੇ। ਚਲੋ ਸਾਰੇ ਇਕੱਠੇ ਹੋ ਕੇ ਨਾ ਲੱਗੇ ਰਹੇ ਸੁਬਾਹ ਸ਼ਾਮ, ਅਸੀਂ ਝੱਟ ਮਰਾਨ ਦੇ ਨਾਲ ਆ ਕੇ ਇਹਦੇ ਵੀ ਅੱਜ ਚਲੋ ਮੈਂ ਵੀ ਵਿਹਲਾ ਤਾਂ ਇੱਧਰ ਅਸੀਂ ਦੋਹਾਂ ਨੇ ਫਟਾਫਟ ਲਾ ਕੇ ਅੱਜ ਕਰਕੇ ਜੁਗਾੜ ਓਕੇ ਐਨ ਟਿਪ ਟੌਪ ਤੇ ਚਲਾਤਾ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।